ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਬਸੰਤੇ ਸੰਦੂਰ।
Waheguru.
ਮਾਂ ਗੁਜਰੀ ਨੇ ਦਰਸ਼ਨ ਕਰਕੇ ਸੀਨਾ ਠਾਰ।
ਭੋਜਨ ਛਕਾਂਗੇ। ਹੁਣ ਰਾਣੀ
ਹੁਣ ਟਾਈਮ ਹੋ ਗਿਆ ਸੀ ਪ੍ਰਸ਼ਾਦਾ ਛਕਾਉਣ ਦਾ। ਆ ਜਾ ਜੱਸੀ, ਤੂੰ ਵੀ ਸੱਪ ਫੜਿਆ ਆ, ਹੁਣ ਛੱਡਣ ਚੱਲੇ ਆ ਬਾ ਇੱਥੇ ਆ ਗੁਰਦੁਆਰੇ ਤੋਂ। ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਹੈ? ਮੈਨੂੰ ਲੱਗਦਾ ਸਾਰੇ ਜਣੇ ਬਿਲਕੁਲ ਠੀਕ ਠਾਕ ਹੋ, ਚੜ੍ਹਦੀ ਕਲਾ ਚੋਂਗੇ, ਚੜ੍ਹਦੀ ਕਲਾ ਚਾਹੀਦੇ ਵੀ ਆ। ਬਾਕੀ ਤੁਸੀਂ ਵੀਡੀਓ ਦਾ ਟਾਈਟਲ ਤੇ ਥੰਬਨੇਲ ਨੂੰ ਦੇਖ ਕੇ ਤਾਂ ਜਾਣ ਹੀ ਚੁੱਕੇ ਆ ਕਿ ਆਪਾਂ ਨੂੰ ਜ਼ਿਆਦਾ ਕੋਈ ਦੱਸਣ ਕਰਨ ਦੀ ਲੋੜ ਨਹੀਂ ਹੈਗੀ। ਤੇ ਆਪਾਂ ਹੁਣ ਚੱਲਦੇ ਆ ਗੁਰਦੁਆਰਾ ਸਾਹਿਬ। ਤੇ ਬਾਕੀ ਧੁੱਪ ਵੀ ਨਿਕਲਿਆ ਹੀ ਆ ਹੁਣ ਥੋੜ੍ਹੀ ਥੋੜ੍ਹੀ।
ਬਸੰਤੇ ਸੰਦੂਰ ਸੁਹਾਏ, ਸਰ ਸਾਹਿਰੇ ਲੈ ਪਰ ਜਾ, ਸੰਗ ਲਾਏ ਪੰਚੋ ਅਰਜਾ।
ਜੱਸੀ ਲਾਈਵ ਹੋਇਆ ਵਾ।
ਸੁਰਮਾਨੰਦ ਪਾਸ ਕਰੇ ਆਏ ਚੰਦਰ।
Waheguru. ਅਸੀਂ ਹੁਣ ਲੱਗੇ ਹਾਂ ਜੀ ਸੇਵਾ ਕਰਨ।
66 ਈਸਵੀ ਨੂੰ ਪਟਨੇ ਦੀ ਧਰਤੀ ਤੇ ਹੋਇਆ ਤੇ ਪਟਨੇ ਦੀ ਧਰਤੀ, ਪਟਨੇ ਦੀਆਂ ਗਲੀਆਂ ਕਿਵੇਂ ਨੂਰੋ ਨੂਰ ਹੋ ਗਈਆਂ। ਕਵੀ ਨੇ ਕਵਿਤਾ ਰਾਹੀਂ ਐਉਂ ਲਿਖਿਆ ਹੈ, ਐਉਂ ਬਿਆਨ ਕੀਤਾ ਜਾ ਰਿਹਾ ਹੈ, ਨੂਰੋ ਨੂਰ ਹੋ ਗਈਆਂ ਗਲੀਆਂ ਪਟਨੇ ਸ਼ਹਿਰ ਦੀਆਂ।
ਧਨੀ ਤੇਗ ਦੇ ਤੇਗ ਬਹਾਦਰ ਕਰ ਅਵਤਾਰ ਲਿਆ, ਮਾਂ ਗੁਜਰੀ ਨੇ ਦਰਸ਼ਨ ਕਰਕੇ ਸੀਨਾ ਠਾਰ ਲਿਆ। ਮਾਂ ਗੁਜਰੀ ਨੇ ਦਰਸ਼ਨ ਕਰਕੇ ਸੀਨਾ ਠਾਰ ਲਿਆ।
ਕਰ ਦੂੰ ਬੰਦ ਸਕੀਮਾਂ ਕੁੱਲ ਦੁਨੀਆ ਦੀ ਲਹਿਰ ਦੀਆਂ, ਨੂਰੋ ਨੂਰ ਹੋ ਗਈਆਂ ਗਲੀਆਂ ਪਟਨੇ ਸ਼ਹਿਰ ਦੀਆਂ, ਨੂਰੋ ਨੂਰ ਹੋ ਗਈਆਂ ਗਲੀਆਂ ਪਟਨੇ ਸ਼ਹਿਰ ਦੀਆਂ।
ਧਨੀ ਤੇਗ ਦੇ ਤੇਗ ਬਹਾਦਰ ਕਰ ਅਵਤਾਰ ਲਿਆ, ਮਾਂ ਗੁਜਰੀ ਨੇ ਦਰਸ਼ਨ ਕਰਕੇ ਸੀਨਾ ਠਾਰ ਲਿਆ।
ਪਰ ਮਠਿਆਈ ਨਹੀਂ, ਤੁਹਾਡੇ ਹੱਥ ਦਾ ਭੋਜਨ ਛਕਾਂਗੇ। ਹੁਣ ਰਾਣੀ ਮੈਣੀ ਅੰਦਰ ਜਾਂਦੀ ਹੈ, ਤੇਲ ਦੇ ਵਿੱਚ ਤਲਦੀ ਹੈ ਪੂੜੀਆਂ, ਨਾਲ ਲਿਆਉਂਦੀ ਹੈ ਛੋਲੇ।
ਗੁਰੂ ਜੀ ਨੂੰ ਛਕਾਉਂਦੇ। ਗੁਰੂ ਜੀ ਕਹਿੰਦੇ, ਮਾਤਾ ਜੀ ਤੁਸੀਂ ਵੀ ਛਕੋ। ਹਾਣੀਆਂ ਨੂੰ ਵੀ ਛਕਾਇਆ। ਇਸੇ ਤਰ੍ਹਾਂ ਗੁਰੂ ਜੀ ਦਾ ਨਿਤ ਦਾ ਨੇਮ ਬਣ ਗਿਆ। ਰੋਜ਼ ਹਾਣੀਆਂ ਦੇ ਨਾਲ ਖੇਡਦੇ ਖੇਡਦੇ ਰਾਣੀ ਦੇ ਮਹਿਲਾਂ ਦੇ ਅੰਦਰ ਆਉਣਾ, ਰਾਣੀ ਦੇ ਮਹਿਲਾਂ ਦੇ ਵਿੱਚ ਖੇਡਣਾ, ਛੋਲੇ ਅਤੇ ਪੂੜੀਆਂ ਦਾ ਸੀਤ ਪ੍ਰਸ਼ਾਦ ਛਕਣਾ, ਰਾਣੀ ਦੇ ਬਾਗ ਦੇ ਵਿੱਚ ਜਾ ਕੇ ਖੇਡਣਾ। ਰਾਣੀ ਦੇ ਬਾਗ ਦੇ ਵਿੱਚ ਇੱਕ ਗੁਰੂ ਜੀ ਨੇ ਆਪਣੇ ਹੱਥਾਂ ਦੇ ਨਾਲ ਕਰੌਂਟੇ ਦਾ ਬੂਟਾ ਲਗਾਇਆ। ਆਪਾਂ ਘਰਾਂ ਦੇ ਵਿੱਚ ਅਚਾਰ ਪਾਉਂਦੇ ਹਾਂ, ਪੁਰਾਣੇ ਬਜ਼ੁਰਗ ਜਾਣਦੇ ਹਨ।
ਹੁਣ ਟਾਈਮ ਹੋ ਗਿਆ ਸੀ ਪ੍ਰਸ਼ਾਦਾ ਛਕਾਉਣ ਦਾ।
ਥੋੜਾ ਪਾਣੀ ਚੱਕੋ। ਮੈਂ ਗਲਾਸ ਚੱਕ, ਮੈਂ ਗਲਾਸ ਰੱਖ ਲੈ ਯਾਰ, ਕਿੱਥੇ ਆ ਗਏ? ਉਹ ਗਲਾਸ ਲੈ ਆਇਓ।
ਆ ਜਾ ਜੱਸੀ ਤੂੰ ਵੀ। ਸੱਪ ਫੜਿਆ ਆ, ਹੁਣ ਛੱਡਣ ਚੱਲੇ ਆ ਬਾਈ ਇੱਥੇ ਆ ਗੁਰਦੁਆਰੇ ਤੋਂ। ਚਲੋ ਉਹ ਮਰ ਜਾ, ਹੋ ਜਾ ਮੋਰ ਨੂੰ, ਉਹ ਰੋਕ ਲੈ, ਸੀਟ ਟੁੱਟ ਜਾਣੀ ਐ। ਬੈਠ ਤਾਂ ਲੈਣ ਦਿਓ। ਹੋ ਜਾ, ਮਰ ਜਾ ਮੋਰ ਨੂੰ। ਉਹ ਨਹੀਂ ਹਲੇ ਹੋਇਆ, ਮਰ ਜਾ ਹੋਰ ਮੋਰ ਨੂੰ ਹੋ। ਚਲੋ ਚਲੋ ਚਲੀਏ। ਬੱਲੇ ਤੇਰਾ ਗਲਾ ਮਰੋੜ ਦੇਣਾ ਮੈਂ। ਇੱਦਾਂ ਹੀ ਚੱਲ ਜਾਣਾ, ਕੋਈ ਚੱਕਰ ਨਹੀਂ। ਗੁਰਦੁਆਰੇ ਸੀ, ਹੁਣ ਰੋਟੀ ਵੀ ਆ ਕੇ ਖਾਂਦੇ ਆ, ਕੋਈ ਨਹੀਂ, ਪਹਿਲਾਂ ਸੱਪ ਦੇਖ ਆਈਏ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਕਿੰਗ ਕੋਬਰਾ ਕਾਬੂ ਚ ਆਇਆ। ਇਹਦੇ ਚੋਂ ਨਿਊਰੋਟੌਕਸਿਕ ਜ਼ਹਿਰ ਹੁੰਦਾ। ਇਹ ਬੜਾ ਖਤਰਨਾਕ ਸੱਪ ਆ। ਇਹ ਇਹਦੇ ਵਿੱਚ ਕਾਬੂ ਕੀਤਾ, ਮਾੜਾ ਜਿਹਾ ਦਿਖਾ ਦਿਓ ਇੱਧਰ।
ਸਾਡੇ ਮੰਨਾ ਭਾਜੀ।
ਹਾਂ,
ਮੰਨਾ, ਇਹ ਸਨੇਕ ਕੈਚਰ ਆ ਜੋੜਾਂ ਤੋਂ ਮੰਨਾ।
ਸਪੈਸ਼ਲ ਸੱਦਿਆ ਸੀ ਭਾਜੀ ਉਹਨਾਂ ਨੂੰ।
ਤੇ ਇਹ ਸੱਪ ਫੜ ਲੈਂਦਾ ਆ।
ਤੇ ਬੜਾ ਭਾਈ ਵੀ ਆਪਣਾ।
ਹੂੰ।
ਫੜ ਕੇ ਦਿਖਾਉਣਗੇ, ਦਿਖਾ।
ਤੇ
ਉਹ ਡੰਡਾ ਤੁਰ ਰਿਹਾ ਭਾਜੀ ਉਧਰ।
ਹੂੰ, ਹੁਣ ਕਰ ਦਈਏ ਸਾਫ ਸਫਾਈ, ਰੋਟੀ ਖਾ ਲਈ ਜੀ, ਫਿਰ ਚੱਲਦੇ ਆ ਘਰ ਨੂੰ।